ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਆਪਾਂ ਬੋਰਡ ਲੱਗੇ ਹੁੰਦੇ ਆ ਬੈਡਾਂ ਕੋਲ ਵੀ ਇਹਦਾ ਆਪਾਂ ਜਿਵੇਂ ਪੱਖੇ ਵਾਲਾ, ਜਿਵੇਂ ਮੰਨ ਲਓ ਸੇਮ ਟੂ ਸੇਮ ਬੋਰਡ ਲੱਗੇ ਹੁੰਦੇ ਆ ਨਾ ਹੁਣ, ਤੇ ਵੀ ਪੱਖੇ ਵਾਲਾ ਕਿੱਧਰ ਚਾਹੀਦਾ, ਠੀਕ ਆ, ਸਭ ਤੋਂ ਪਹਿਲਾਂ, ਤੇ ਏਸੀ ਵਾਲਾ ਸਿਸਟਮ ਕਿੱਧਰ ਚਾਹੀਦਾ ਬੋਰਡਾਂ ਦੇ ਵਿੱਚ, ਵੀ ਉਹ ਆਪਾਂ ਨੂੰ ਕਿਵੇਂ ਪਤਾ ਲੱਗੂਗਾ, ਉਹ ਵੀ ਆਪਾਂ ਰੀਜਨ ਤੁਹਾਨੂੰ ਦੱਸਦੇ ਆ। ਇੱਕ ਜਿਹੜੀ ਦਸ ਤਿੰਨ ਦਾ ਬੋਰਡ ਵੀ ਆਉਂਦਾ ਤੇ ਨੌਂ ਤਿੰਨ ਦਾ ਵੀ ਆਉਂਦਾ। ਨੌਂ ਤਿੰਨ ਦੇ ਵਿੱਚ ਕੀ ਹੁੰਦਾ ਵੀ ਆਹ ਜਿਹੜੀਆਂ ਪੱਟੀ ਦੇ ਵਿੱਚ ਆਹ ਹੈ ਸਪੇਸ ਲੱਗੀ ਹੁੰਦੀ ਹੈ, ਡੰਡੇ ਲੱਗੇ ਹੋਏ ਆ, ਮਤਲਬ ਇਹ ਚੀਜ਼ ਹੈ ਨਾ, ਇਹ ਚੀਜ਼ ਉਹਦੇ ਵਿੱਚ ਹੁੰਦੀ ਨਹੀਂ ਹੈਗੀ ਸਪੋਰਟਾਂ, ਇਹ ਉਹ 'ਚ ਹੁੰਦੀ ਨਹੀਂ ਨੌਂ ਤਿੰਨ ਦੇ ਬਕਸੇ ਦੇ ਵਿੱਚ। ਜਿਹੜਾ ਦਸ ਤਿੰਨ ਦਾ ਬਕਸਾ ਹੁੰਦਾ ਹੈ, ਠੀਕ ਆ, ਦਸ ਤਿੰਨ ਦੀ ਪਲੇਟ ਹੁੰਦੀ ਆ, ਉਹਦੇ ਵਿੱਚ ਇਹ ਸਪੋਰਟਾਂ ਲੱਗੀਆਂ ਹੁੰਦੀਆਂ, ਠੀਕ ਆ। ਸ਼ੀਟ ਹੈ ਜਿਹੜੀ ਨੌਂ ਤਿੰਨ ਦੇ ਪਰ ਦਸ ਤਿੰਨ ਦੀ ਵੀ ਲੱਗ ਜਾਂਦੀ ਹੈ ਸ਼ੀਟ। ਉਹਦੇ ਵਿੱਚ ਕਿਵੇਂ ਲੱਗਦੀ ਹੈ? ਕਿਉਂਕਿ ਸਾਈਡਾਂ ਵਾਲੇ ਪੇਚ ਨਹੀਂ ਲੱਗਦੇ, ਜਿਹੜੇ ਆ ਉੱਪਰ ਥੱਲੇ ਵਾਲੇ ਪੇਚ ਆ ਛੇ ਸੇਮ ਹੁੰਦੇ ਆ, ਠੀਕ ਆ ਨਾ। ਛੇ ਛੇ ਹੁੰਦੇ ਆ ਇਹਦੇ ਵਿੱਚ, ਛੇ ਸੁਰਾਖ ਛੇ ਪੇਚ ਲੱਗਣ ਵਾਸਤੇ ਹੁੰਦਾ, ਜਿਹੜੇ ਉੱਪਰ ਥੱਲੇ ਚਾਰ ਆ ਉਹ ਲੱਗ ਜਾਂਦੇ ਆ, ਸਾਈਡਾਂ ਵਾਲੇ ਨਹੀਂ ਲੱਗਦੇ ਹੈਗੇ, ਠੀਕ ਹੈ ਨਾ। ਵੀ ਇਸ ਬਕਸੇ ਤੋਂ ਪਤਾ ਕਈ ਬੰਦੇ ਆਪਾਂ ਪਹਿਲਾਂ ਵੀਡੀਓ ਪਾਈ ਦੀ ਹੈ ਨਾ ਵੀ ਦਸ ਦਿਨ ਦਾ ਬਕਸਾ ਕਿਹਾ, ਆਪਾਂ ਉਹ ਵਿੱਚ ਕਮੈਂਟ ਕਰੀ ਜਾਂਦੇ ਵੀ ਨੌਂ ਦਿਨ ਦਾ ਆਉਂਦਾ, ਠੀਕ ਆ। ਉਹਦੇ ਕਰਕੇ ਆਪਾਂ ਇਹ ਦੱਸਿਆ। ਨੰਬਰ ਦੋ ਤੇ ਜਿਵੇਂ ਹੁਣ ਏਸੀ ਦਾ ਆਪਾਂ ਨੂੰ ਕੀ ਪਤਾ ਲੱਗੂਗਾ ਕਿੱਧਰਲੇ ਪਾਸੇ ਲਾਉਣਾ? ਜਿੱਧਰਲੇ ਪਾਸੇ ਆਪਣੇ ਕਮਰੇ ਦੀ ਐਂਟਰੀ ਆ, ਜਿਵੇਂ ਹੁਣ ਇਹਦੀ ਐਂਟਰੀ ਇੱਧਰਲੇ ਪਾਸੇ ਤੋਂ ਆ, ਠੀਕ ਆ, ਜਿੱਧਰਲੇ ਪਾਸੇ ਕਮਰੇ ਦੀ ਐਂਟਰੀ ਆ ਉਧਰਲੇ ਪਾਸੇ ਹੀ ਪੱਖਾ ਰੱਖਣਾ ਆਪਾਂ ਨੇ। ਕੀ ਹੁੰਦਾ, ਜਿਵੇਂ ਪੋਚਾ ਪੋਚਾ ਆਪਣਾ ਲਗਾਇਆ ਹੁੰਦਾ, ਬੰਦਾ ਉਧਰ ਹੀ ਆਉਂਦਾ, ਠੀਕ ਆ, ਉਧਰ ਹੀ ਮੂਹਰਲੇ ਪਾਸੇ ਹੀ ਬੰਦਾ ਪੱਖਾ ਬੰਦ ਕਰਕੇ ਲੰਘ ਜਾਂਦਾ। ਨਹੀਂ ਕੀ ਇਹ ਕੀ ਹੁੰਦਾ, ਜੇ ਆਪਾਂ ਪੱਖਾ ਇੱਧਰ ਰੱਖ ਦਾਂਗੇ, ਬੰਦਾ ਉਧਰਲੀ ਸਾਈਡ ਤੋਂ ਆਊਗਾ, ਉਹ ਬੈੱਡ ਦੇ ਆ ਉੱਪਰ ਨਹੀਂ ਘੁੰਮ ਕੇ ਜਾਣਾ ਪਊਗਾ। ਕਈ ਵਾਰ ਕੀ ਹੁੰਦਾ, ਜਿਵੇਂ ਜਿੱਧਰ ਹੀ ਆਪਾਂ ਸਾਈਡ ਬੈੱਡ ਕੰਧ ਵਾਲੀ ਸਾਈਡ ਜਿਵੇਂ ਲਾਏ ਹੁੰਦੇ ਆ ਹਨਾ, ਕਈ ਵਾਰ ਉੱਥੇ ਜਗ੍ਹਾ ਘੱਟ ਰੱਖੀ ਹੁੰਦੀ ਹੈ ਜਾਂ ਕਮਰਾ ਛੋਟਾ ਹੁੰਦਾ, ਠੀਕ ਆ, ਉੱਪਰ ਨੂੰ ਗੇੜ ਪੈਂਦਾ, ਕਹਿਣ ਦਾ ਪੋਚਾ ਲੱਗਿਆ ਹੁੰਦਾ, ਫਿਰ ਬੰਦੇ ਦੇ ਉੱਪਰ ਨੂੰ ਪੈੜਾਂ ਵਾਲਾ ਸਿਸਟਮ ਹੋ ਜਾਂਦਾ ਲੰਬਾ ਉੱਪਰ ਨੂੰ ਹਨਾ। ਜੇ ਛੋਟਾ ਹੁੰਦਾ ਵੀ ਪਾਇਆ ਇੱਧਰ ਨੂੰ ਬੰਦਾ ਨੇੜੇ ਨੂੰ ਹੈ, ਕਿਉਂਕਿ ਜਿੱਧਰੋਂ ਆਪਾਂ ਕਮਰੇ ਚੋਂ ਆਉਂਦੇ ਹੁੰਦੇ ਆ ਤਾਂ ਬੰਦਾ ਪਹਿਲਾਂ ਨੇੜੇ ਇੱਧਰਲੇ ਪਾਸੇ ਤੇ ਪੈਂਦਾ, ਠੀਕ ਆ ਨਾ। ਤਾਂ ਜਿਹੜੀ ਟੂਬੇ ਟਾਪੇ ਸੁੱਚ ਹੁੰਦੀ ਆ, ਸਾਰਾ ਕੁਝ ਪਹਿਲਾਂ ਇੱਧਰਲੇ ਪਾਸੇ ਚਾਹੀਦਾ, ਠੀਕ ਆ। ਐਲਸੀਡੀ ਵਗੈਰਾ ਜਿੱਧਰਲੇ ਆਪਾਂ ਆਪਣਾ ਦਰਵਾਜ਼ਾ ਰੱਖਿਆ ਹੋਊਗਾ ਉੱਧਰਲੀ ਸਾਈਡ ਹੈ, ਕਹਿਣ ਦਾ ਭਾਵ ਜੇ ਦਰਵਾਜ਼ਾ ਇੱਧਰਲੀ ਸਾਈਡ ਹੁੰਦਾ, ਇੱਧਰਲੇ ਪਾਸੇ ਪੱਖਾ ਲਾਉਣਾ ਹੁੰਦਾ, ਏਸੀ ਉੱਧਰ ਚਲੇ ਜਾਣਾ ਹੁੰਦਾ, ਠੀਕ ਹੈ ਨਾ। ਐਦਾਂ ਫਿਟਿੰਗ ਕਰਨੀ ਚਾਹੀਦੀ ਹੈ ਜੀ। ਐਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ ਜੀ।